ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਆਪਾਂ ਲੈ ਕੇ ਆਏ ਤੁਹਾਡੇ ਲਈ ਅੱਜ ਇੱਕ ਨਵੀਂ ਵੀਡੀਓ। ਤੇ ਦੋਸਤੋ, ਵੀਡੀਓ ਬਹੁਤ ਵਧੀਆ ਹੋਣ ਵਾਲੀ ਹੈ ਤੇ ਤੁਹਾਨੂੰ ਬਹੁਤ ਸਾਰੀ ਇਨਫੋਰਮੇਸ਼ਨ ਮਿਲੂਗੀ। ਇਹ ਇਨਫੋਰਮੇਟਿਵ ਵੀਡੀਓ ਬਣਾਉਣ ਲੱਗੇ ਆਪਾਂ ਅੱਜ ਤੁਹਾਡੇ ਲਈ, ਕਿਉਂਕਿ ਆਪਾਂ ਨੂੰ ਕਾਫੀ ਦੋਸਤਾਂ ਦੇ ਮੈਸੇਜ ਆਏ, ਕਮੈਂਟ ਵੀ ਆਏ ਸੀ ਕਿ ਜਿਹੜਾ ਤੁਸੀਂ ਕੰਮ ਕਰਦੇ ਇਹਦੇ ਵਿੱਚ ਕਿੰਨੇ ਪੈਸੇ ਬਣਦੇ ਆ ਤੇ ਜਾਂ ਘੰਟੇ ਦੇ ਕਿੰਨੇ ਪੈਸੇ ਮਿਲਦੇ ਤੁਹਾਨੂੰ ਜਿਹੜਾ ਤੁਸੀਂ ਕੰਮ ਕਰਦੇ Construction ਦਾ ਤੇ ਬਿਲਡਿੰਗ ਵਰਕ ਜਿਹੜਾ ਆਪਾਂ ਕਰਦੇ ਹਾਂ, ਤੇ ਉਹਦੇ ਬਾਰੇ ਅੱਜ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਸਾਰੀ। ਤੇ ਜੁੜੇ ਰਹੋ ਵੀਡੀਓ ਦੇ ਨਾਲ, ਲਾਸਟ ਤੱਕ ਦੇਖਿਓ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਆਜੋ ਫਿਰ ਕਰਦੇ ਹਾਂ ਆਪਾਂ ਵੀਡੀਓ ਸਟਾਰਟ ਤੇ ਦੱਸਦੇ ਹਾਂ ਤੁਹਾਨੂੰ। ਦੋਸਤੋ, ਗੱਲ ਇਦਾਂ ਵੀ ਜਿਹੜਾ ਅਸੀਂ ਆ ਲਾਸਟ ਤੇ ਇੱਕ ਵੀਡੀਓ ਪਾਈ ਸੀ, ਜਿਹੜਾ ਅਸੀਂ ਬ੍ਰਿਕਾਂ ਦਾ ਬ੍ਰਿਕ ਵਰਕ ਕਰਦੇ ਪਏ ਹਾਂ, ਉਹਦੇ 'ਚ ਬ੍ਰਿਕ ਵਰਕ ਕਰਦੇ ਪਏ ਹਾਂ ਤੇ ਉਹਦੇ 'ਚ ਕਮੈਂਟ ਆਏ ਕੁਝ ਦੋਸਤਾਂ ਦੇ ਤੇ ਕੁਝ ਮੈਸੇਜ ਵੀ ਆਏ ਮੈਨੂੰ WhatsApp ਤੇ ਕਿ ਇਹ ਕੰਮ 'ਚ ਕਿੰਨੇ ਪੈਸੇ ਆ। ਦੋਸਤੋ, ਜਿਹੜਾ ਬ੍ਰਿਕ ਵਰਕ ਦਾ ਕੰਮ ਆ ਨਾ, ਇਹ ਬਹੁਤ ਵਧੀਆ ਤੇ ਸਭ ਤੋਂ ਜ਼ਿਆਦਾ ਪੈਸੇ ਇਹਦੇ ਵਿੱਚ ਬਣਦੇ ਆ। ਚਲੋ ਮਿਹਨਤ ਤਾਂ ਕਰਨੀ ਪੈਂਦੀ, ਹਾਰਡ ਵਰਕ ਤਾਂ ਹੈਗਾ ਇਹਦੇ ਵਿੱਚ, ਤੁਹਾਨੂੰ ਪਤਾ ਹੀ ਆ ਰਾਜਗਿਰੀ ਦਾ ਕੰਮ। ਤੇ ਇਹਦੇ ਵਿੱਚ ਜਿਹੜਾ ਮੰਨ ਲਓ ਨਵਾਂ ਬੰਦਾ ਆਉਂਦਾ, ਲੇਬਰ ਤੇ ਜਾਂਦਾ ਨਾ, ਉਹਦੀ ਸਟਾਰਟਿੰਗ ਹੁੰਦੀ ਆ ਤਕਰੀਬਨ ਸੱਤਰ ਕੁ ਪਾਉਂਡ ਤੋਂ, ਠੀਕ ਆ, ਸੱਤਰ, ਪਝੱਤਰ ਜਾਂ ਅੱਸੀ ਪਾਉਂਡ ਇੱਥੇ ਕੁ ਮਿਲਦੇ ਆ, ਤਕਰੀਬਨ ਸੱਤਰ ਕੁ ਤੋਂ ਸਟਾਰਟਿੰਗ ਆ। ਤੇ ਜਿਹੜਾ ਫਿਰ ਕੰਮ ਕਰਦਾ ਥੋੜ੍ਹਾ ਜਿਹਾ ਸਿੱਖ ਜਾਂਦਾ ਜਦੋਂ, ਉਹਨੂੰ ਫਿਰ ਮਿਲਦੇ ਆ, ਮਤਲਬ ਹੌਲੀ ਹੌਲੀ ਵੱਧ ਜਾਂਦੇ। ਫਿਰ ਮੰਨ ਲਓ ਸੌ ਪਾਉਂਡ ਹੋ ਜਾਂਦਾ ਜਦੋਂ ਮਾੜੀਆਂ ਮੋਟੀਆਂ ਇੱਟਾਂ ਲਾਉਣ ਲੱਗ ਪੈਂਦਾ, ਤੇ ਜਦੋਂ ਪ੍ਰੋਪਰ ਥੋੜ੍ਹਾ ਜਿਹਾ ਹੱਥ ਸਾਫ਼ ਹੋ ਜਾਂਦਾ ਫਿਰ ਇੱਕ ਸੌ ਵੀਹ ਪਾਉਂਡ ਹੋ ਜਾਂਦੇ ਆ। ਤੇ ਜਦੋਂ ਇਕੱਲਾ ਮੰਨ ਲਓ ਕੰਮ ਕਰਨ ਲੱਗ ਪੈਂਦਾ ਬੰਦਾ ਬਿਨਾਂ ਦੱਸੇ, ਸਾਰੀ ਨੌਲੇਜ ਆ ਜਾਂਦੀ ਉਹਨੂੰ, ਤੇ ਫਿਰ ਡੇਢ ਸੌ ਪਾਉਂਡ। ਤੇ ਜਦੋਂ ਮੰਨ ਲਓ ਕਿਸੇ ਦੇ ਨਾਲ ਕੰਮ ਕਰਦਾ, ਤੇ ਜਦੋਂ ਫਿਰ ਆਪਣੇ ਉਹ ਪੂਰਾ ਪ੍ਰੋਪਰ ਮਿਸਤਰੀ ਬਣ ਜਾਂਦਾ ਤੇ ਆਪਣੇ ਕੰਮ ਮੰਨ ਲਓ ਆਪਾਂ ਛੋਟੇ ਮੋਟੇ ਠੇਕੇ ਲੈਣ ਲੱਗ ਪਏ ਨੇ, ਤੇ ਜਿਵੇਂ ਹੁਣ ਜਾਂ ਫਿਰ ਅਸੀਂ ਜਿਵੇਂ ਲੈ ਕੇ ਆਉਂਦੇ ਹੁਣ ਬਰਿੱਕੀ, ਰਾਜਗਿਰੀ ਵਾਲਾ ਮਿਸਤਰੀ, ਸਾਨੂੰ ਲੋੜ ਹੁੰਦੀ ਹੈ, ਅਸੀਂ ਬਿਲਡਿੰਗ ਵਰਕ ਦਾ ਕੰਮ ਕਰਦੇ ਸਾਰਾ, ਤੇ ਸਾਨੂੰ ਲੋੜ ਹੁੰਦੀ ਤੇ ਸਾਨੂੰ ਫਿਰ ਇੱਕ ਸੌ ਅੱਸੀ ਪਾਉਂਡ ਘੱਟੋ ਘੱਟ ਪੇ ਕਰਨੇ ਪੈਂਦੇ ਉਹਨੂੰ, ਠੀਕ ਆ, ਯਾਨੀ ਕਿ ਇੰਡੀਆ ਦਾ ਅਠਾਰਾਂ ਹਜ਼ਾਰ ਰੁਪਈਆ ਜਿਹੜਾ ਰਾਜਗਿਰੀ ਦਾ ਕੰਮ। ਤੇ ਜਿਹੜੇ ਬੰਦੇ ਇਹੋ ਹੀ ਰਾਜਗਿਰੀ ਦਾ ਕੰਮ ਬ੍ਰਿਕ ਵਰਕ ਦਾ ਕਰਦੇ ਕੰਪਨੀਆਂ 'ਚ, ਤੇ ਉਹਨਾਂ ਦੀ ਮਿਨੀਮਮ ਪੇ ਹੁੰਦੀ ਆ ਦੋ ਸੌ ਪਾਉਂਡ, ਮਤਲਬ ਤਕਰੀਬਨ ਇੱਕ ਦਿਨ ਦਾ ਵੀਹ ਹਜ਼ਾਰ ਤੋਂ ਉੱਪਰ। ਇਹ ਬਿਲਕੁਲ ਰਿਐਲਿਟੀ ਆ, ਬਿਲਕੁਲ ਸੱਚਾਈ ਆ, ਇਹਦੇ 'ਚ ਕੁਝ ਝੂਠ ਨਹੀਂ ਹੈਗਾ। ਜਿਹੜਾ ਪੂਰਾ ਪ੍ਰੋਪਰ ਮਿਸਤਰੀ ਬਣ ਜਾਂਦਾ ਉਹ ਕੰਪਨੀ ਦੇ ਵਿੱਚ ਦੋ ਸੌ ਤੋਂ ਉੱਪਰ ਆ ਉਹਦੀ ਪੇ। ਤੇ ਜਿਹੜੇ ਮੰਨ ਲਓ ਆਪਣਾ ਕੰਮ ਕੋਈ ਸਟਾਰਟ ਕਰ ਲੈਂਦਾ ਬੰਦਾ, ਨੌਲੇਜ ਰੱਖਦਾ, ਆਪਣਾ ਕੰਮ ਸਟਾਰਟ ਕਰ ਲੈਂਦਾ, ਤੇ ਉਹ ਤਾਂ ਫਿਰ ਜਿੰਨੇ ਮਰਜ਼ੀ ਪੈਸੇ ਬਣਾ ਸਕਦਾ, ਉਹਦੇ ਤੇ ਤੁਹਾਨੂੰ ਦੱਸਣ ਵਾਲੀ ਗੱਲ ਹੀ ਨਹੀਂ, ਕਿਉਂਕਿ ਉਹ ਇੱਟਾਂ ਦਾ ਹਿਸਾਬ ਕਿਤਾਬ ਹੁੰਦਾ ਵੀ ਇੱਟਾਂ ਦੇ ਹਿਸਾਬ ਨਾਲ ਠੇਕਾ ਉਹਦਾ। ਉਹ ਫਿਰ ਜਿਵੇਂ ਹਜ਼ਾਰ ਇੱਟ ਦਾ ਮੰਨ ਲਓ ਹਜ਼ਾਰ ਇੱਟ ਇੱਕ ਮਿਸਤਰੀ ਲਾ ਦਿੰਦਾ ਇੱਕ ਦਿਨ 'ਚ, ਠੀਕ ਆ। ਜਿਹੜਾ ਚੰਗਾ ਮਿਸਤਰੀ ਹੈ ਨਾ, ਉਹ ਇੱਕ ਹਜ਼ਾਰ ਇੱਟ ਲਾ ਦਿੰਦਾ। ਮੰਨ ਲਓ ਕੋਈ ਮਿਸਤਰੀ ਪੂਰਾ ਰਾਜਗਿਰੀ ਦਾ ਬਣ ਬਣ ਗਿਆ ਜਿਵੇਂ, ਤੇ ਜਿਵੇਂ ਸਾਨੂੰ ਲੋੜ ਹੁੰਦੀ ਬਿਲਡਰਾਂ ਨੂੰ, ਅਸੀਂ ਲੈ ਕੇ ਆਉਂਦੇ ਬ੍ਰਿਕੀ, ਤੇ ਫਿਰ ਉਹ ਜਿਵੇਂ ਕਈ ਬੰਦੇ ਜਿਹੜੇ ਪੂਰੇ ਫੁੱਲ ਟ੍ਰੇਨਡ ਹੁੰਦੇ, ਉਹ ਕਹਿੰਦੇ ਅਸੀਂ ਦਿਹਾੜੀ ਤੇ ਨਹੀਂ, ਅਸੀਂ ਠੇਕਾ ਮਾਰਾਂਗੇ ਤੇਰੇ ਨਾਲ। ਤੇ ਮੰਨ ਲਓ ਆਪਣੀ ਜਿਵੇਂ ਉਹ ਹਜ਼ਾਰ ਇੱਟ ਲਾਉਂਦਾ ਨਾ ਦਿਹਾੜੀ ਦੀ, ਤੇ ਵੈਸੇ ਤਾਂ ਜਿਵੇਂ ਹੈਗੇ ਆ, ਵੈਸੇ ਜਿਹੜਾ ਆਪਣੇ ਤੋਂ ਬ੍ਰਿਕੀ ਪੈਸੇ ਲੈਂਦੇ ਆ ਨਾ, ਉਹ ਰੇਟ ਚੱਲਦਾ ਸੀ ਤਕਰੀਬਨ ਦੋ ਬ੍ਰਿਕਾਂ ਦਾ ਇੱਕ ਪਾਉਂਡ, ਠੀਕ ਆ। ਪੰਜਾਹ ਪੈਣੀਆਂ ਜਾਂ ਪੰਜਾਹ ਪੈਸੇ ਲਾ ਲਓ, ਪੰਜਾਹ ਪੈਣੀਆਂ ਇੱਕ ਬ੍ਰਿਕ ਦੀਆਂ ਲੈਂਦੇ ਸੀ ਉਹਨੂੰ ਲਾਉਣ ਦੀਆਂ, ਠੀਕ ਆ। ਇੱਕ ਇੱਟ ਨੂੰ ਲਾਉਣ ਦੀਆਂ ਪੰਜਾਹ ਪੈਣੀਆਂ, ਦੋ ਇੱਟਾਂ ਦਾ ਇੱਕ ਪਾਉਂਡ, ਤੇ ਉਹਦੇ ਹਿਸਾਬ ਨਾਲ ਹਜ਼ਾਰ ਦਾ ਬਣਦਾ ਵਾ ਪੰਜ ਸੌ ਪਾਉਂਡ। ਹਜ਼ਾਰ ਬ੍ਰਿਕ ਲਾ ਦਿੰਦਾ ਇੱਕ ਚੰਗਾ ਬ੍ਰਿਕੀ, ਚੰਗਾ ਇੱਕ ਕਾਰੀਗਰ ਜਿਹੜਾ ਉਹ ਹਜ਼ਾਰ ਇੱਟ ਰੋਜ਼ ਦੀ ਲਾ ਦਿੰਦਾ, ਠੀਕ ਆ। ਤੇ ਉਹਦਾ ਬਣਦਾ ਵਾ ਉਸ ਹਿਸਾਬ ਨਾਲ ਪੰਜ ਸੌ ਪਾਉਂਡ। ਪਰ ਇਹ ਹੁਣ ਰੇਟ ਥੋੜ੍ਹੇ ਜਿਹੇ ਘਟੇ ਆ ਤੇ ਕੰਮ ਵੀ ਥੋੜ੍ਹੇ ਘੱਟ ਹੋਏ ਆ, ਤੇ ਉਹਦਾ ਕਰਕੇ ਤੁਸੀਂ ਮੰਨ ਲਓ ਵੀ ਤਿੰਨਾਂ ਬ੍ਰੇਕਾਂ ਦਾ ਵੀ ਇੱਕ ਪਾਉਂਡ ਲਾਈਏ ਨਾ, ਤਿੰਨਾਂ ਬ੍ਰੇਕਾਂ ਦਾ, ਤੇ ਨੌ ਸੌ ਇੱਟ ਦਾ ਹੀ ਤੁਸੀਂ ਲਾ ਲਓ, ਤੇ ਫਿਰ ਵੀ ਤਿੰਨ ਸੌ ਪਾਉਂਡ ਬਣਦਾ, ਠੀਕ ਆ। ਤਿੰਨ ਸੌ ਪਾਉਂਡ ਇੱਕ ਦਿਨ ਦਾ ਚੰਗੇ ਬ੍ਰਿਕੀ ਨੂੰ ਬਣਦਾ ਵਾ, ਜਿਹੜਾ ਪੂਰਾ ਪ੍ਰੋਪਰ ਮਿਸਤਰੀ ਆ, ਜੇ ਉਹ ਆਪਣਾ ਕੰਮ ਸਟਾਰਟ ਕਰਦਾ, ਮੰਨ ਲਓ ਛੋਟੇ ਮੋਟੇ ਠੇਕੇ ਫੜਦਾ ਤੇ ਫਿਰ ਤੇ ਤਿੰਨ ਸੌ ਪਾਉਂਡ ਬਹੁਤ ਜ਼ਿਆਦਾ ਤੇ ਬਹੁਤ ਵਧੀਆ ਕਮਾਈ ਆ। ਮੰਨ ਲਓ ਤੀਹ ਹਜ਼ਾਰ ਤੋਂ ਉੱਪਰ, ਬੱਤੀ ਤੇਤੀ ਹਜ਼ਾਰ ਇੱਕ ਦਿਨ ਦਾ ਫਿਰ ਉਹ ਬਣਾਉਂਦਾ ਵਾ। ਤੇ ਪਰ ਦੋਸਤੋ ਕੰਮ ਕਾਰ ਸਿੱਖਣਾ ਵੀ ਬੜਾ ਔਖਾ, ਤੁਹਾਨੂੰ ਪਤਾ ਹਾਰੀ ਸਾਰੀ ਬੰਦਾ ਸਿੱਖ ਵੀ ਨਹੀਂ ਸਕਦਾ ਤੇ ਹਾਰੀ ਸਾਰੀ ਬ੍ਰਿਕੀ ਬਣ ਵੀ ਨਹੀਂ ਸਕਦਾ, ਕਿਉਂਕਿ ਇਹ ਤਾਂ ਜਿਹਨੂੰ ਅੰਦਰੋਂ ਸ਼ੌਂਕ ਆ ਨਾ ਤੇ ਉਹੀ ਕੰਮ ਸਿੱਖਦਾ ਵਾ, ਤੇ ਹਾਰੀ ਸਾਰੀ ਦੇ ਵੱਸ ਦੀ ਗੱਲ ਤਾਂ ਨਹੀਂ ਹੈ। ਤੇ ਬਾਕੀ ਜਿਹਨੂੰ ਸ਼ੌਂਕ ਆ ਉਹ ਸਿੱਖ ਹੀ ਲੈਂਦਾ। ਕਈ ਮੁੰਡੇ ਦੋ ਦੋ ਮਹੀਨਿਆਂ ਜਾਣ ਕੇ ਇੱਟਾਂ ਲਾਉਣ ਲੱਗ ਪੈਂਦੇ ਪੂਰੀਆਂ ਵਧੀਆ ਤੇ ਚੰਗੇ ਪੈਸੇ ਬਣਾਉਂਦੇ, ਫਿਰ ਉਹ ਦੋ ਤਿੰਨਾਂ ਮਹੀਨਿਆਂ ਬਾਅਦ ਹੀ ਉਹਨਾਂ ਦਾ ਸੌ ਸੌ ਪਾਉਂਡ ਹੋ ਜਾਂਦਾ, ਤੇ ਫਿਰ ਹੌਲੀ ਹੌਲੀ ਵੱਧਦੇ ਜਾਂਦੇ ਇੱਕ ਸੌ ਦਸ, ਇੱਕ ਸੌ ਵੀਹ, ਇੱਕ ਸੌ ਤੀਹ ਤੇ ਡੇਢ ਸੌ, ਤੇ ਫਿਰ ਜਦੋਂ ਬਾਹਰ ਦਿਹਾੜੀਆਂ ਲਾਉਂਦੇ ਫਿਰ ਇੱਕ ਸੌ ਅੱਸੀ ਅੱਸੀ ਪਾਉਂਡ ਤੇ, ਠੀਕ ਆ। ਤੇ ਜਿਹੜੇ ਕੰਪਨੀ ਚਲੇ ਜਾਂਦੇ ਉਹ ਫਿਰ ਨੀਅਰਲੀ ਦੋ ਸੌ ਪਾਉਂਡ ਮਿਨੀਮਮ। ਤੇ ਇਹ ਤਾਂ ਹੋ ਗਿਆ ਬ੍ਰਿਕੀ ਦੀ ਦਿਹਾੜੀ। ਬਾਕੀ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ ਵੀ ਜਿਹਨੇ ਇੰਡੀਆ ਤੋਂ ਮੰਨ ਲਓ ਆਉਣਾ ਇੱਥੇ, ਕਿਸੇ ਸਟੂਡੈਂਟ ਨੇ ਆਉਣਾ ਜਾਂ ਵਰਕ ਪਰਮਿਟ ਤੇ ਜਾਂ ਹੋਰ ਵੀ ਕਿਸੇ ਵੀਜ਼ੇ ਤੇ ਆਉਣਾ, ਉਹਨੂੰ ਕੰਮ ਇੱਥੇ ਸਕਿੱਲ ਦੇ ਹੀ ਪੈਸੇ ਬਣਦੇ ਆ। ਵੈਸੇ ਤੁਹਾਨੂੰ ਪਤਾ ਬਾਹਰਲੇ ਮੁਲਕਾਂ 'ਚ ਲੇਬਰ ਹੀ ਕਰਨੀ ਪੈਂਦੀ, ਕੋਈ ਦੱਸੇ ਜਾਂ ਨਾ ਦੱਸੇ, ਨਵੇਂ ਬੰਦੇ ਨੂੰ ਤਾਂ ਲੇਬਰ ਹੀ ਕਰਨੀ ਪੈਂਦੀ ਆ। ਬਾਕੀ ਆਪੋ ਆਪਣਾ ਦਿਮਾਗ ਆ, ਕੋਈ ਜਲਦੀ ਸਿੱਖ ਜਾਂਦਾ, ਕੋਈ ਸਾਲ 'ਚ ਸਿੱਖ ਜਾਂਦਾ, ਕੋਈ ਦੋ ਸਾਲਾਂ 'ਚ।
ਕਈ ਫਿਰ ਪੂਰੀ ਜ਼ਿੰਦਗੀ ਲੇਬਰ ਹੀ ਕਰੀ ਜਾਂਦੇ ਆ, ਤਾਂ ਵੇਖੋ ਆਪੋ ਆਪਣਾ ਦਿਮਾਗ ਆ। ਤੇ ਪਰ ਜਦੋਂ ਮੈਂ ਤਾਂ ਇਹ ਕਹਿੰਦਾ ਵੀ ਜਦੋਂ ਕਿਸੇ ਨੇ ਇੰਡੀਆ ਤੋਂ ਆਉਣਾ, ਇੰਡੀਆ ਜਾਂ ਪਾਕਿਸਤਾਨ ਤੋਂ ਕਿਸੇ ਨੇ ਵੀ ਨਵੇਂ ਬੰਦੇ ਨੇ, ਤੇ ਉਹਨੂੰ ਕੰਮ ਉੱਥੋਂ ਕੋਈ ਨਾ ਕੋਈ ਸਕਿੱਲ ਉਹਦੇ ਕੋਲ ਹੋਣੀ ਚਾਹੀਦੀ ਆ, ਕੰਮ ਸਿੱਖ ਕੇ ਆਉਣਾ ਚਾਹੀਦਾ। ਤੇ ਵੈਸੇ ਇੱਟਾਂ ਦਾ ਕੰਮ ਵੀ ਬਹੁਤ ਸੌਖਾ, ਈਜ਼ੀ ਆ। ਜੇ ਮੰਨ ਲਓ ਉੱਥੇ ਬੰਦਾ ਕੁਛ ਨਾ ਕੁਛ ਸਾਲ ਕਿਸੇ ਨੇ ਲਾਇਆ ਕਿਤੇ ਚੰਗੇ ਠੇਕੇਦਾਰ ਦੇ ਨਾਲ, ਤੇ ਫਿਰ ਉਹ ਇੱਥੇ ਆਣ ਕੇ ਤੇ ਜਲਦੀ ਮਤਲਬ ਟ੍ਰੇਨਡ ਹੋ ਜਾਂਦਾ ਬਹੁਤ ਜਲਦੀ। ਤੇ ਜਿਹਨੇ ਉੱਥੋਂ ਫਰੈਸ਼ ਆਉਣਾ, ਕੁਛ ਨਹੀਂ ਆਉਂਦਾ ਜਿਹਨੂੰ, ਉਹਨੂੰ ਫਿਰ ਲੇਬਰ ਇੱਥੇ ਜ਼ਿਆਦਾ ਟਾਈਮ ਕਰਨੀ ਪੈਂਦੀ। ਤੇ ਇੱਥੇ ਕੰਮ ਸਿੱਖਣਾ ਵੀ ਬਹੁਤ ਔਖਾ, ਕਿਉਂਕਿ ਇੱਥੇ ਇੰਨੀ ਜਲਦੀ ਕੰਮ ਨਹੀਂ ਸਿੱਖਿਆ ਜਾਂਦਾ। ਜਿਹੜਾ ਜਿਹਦੇ ਤਾਂ ਹੱਥ ਸਿੱਧੇ ਆ ਉਹ ਤਾਂ ਸਿੱਖ ਜਾਂਦਾ, ਜਿਹੜਾ ਉੱਥੋਂ ਮਾੜਾ ਮੋਟਾ ਕੋਈ ਕੰਮ ਕਰਦਾ। ਤੇ ਜਿਹਨੇ ਕੁਛ ਕੀਤਾ ਹੀ ਨਹੀਂ ਉੱਥੇ, ਬਿਲਕੁਲ ਫਰੈਸ਼ ਆ, ਉਹਦੇ ਲਈ ਫਿਰ ਔਖਾ ਦੋਸਤੋ। ਤੇ ਤਾਂ ਕਰਕੇ ਕੋਈ ਨਾ ਕੋਈ ਸਕਿੱਲ ਹੋਣੀ ਚਾਹੀਦੀ। ਮੰਨ ਲਓ ਜਾਂ ਤੁਸੀਂ ਕੋਈ ਇਲੈਕਟ੍ਰਿਕ ਦਾ ਕੰਮ ਸਿੱਖ ਲਓ ਜਾਂ ਲੱਕੜ ਦਾ ਸਿੱਖ ਲਓ, ਜਾਂ ਜੇ ਸਭ ਤੋਂ ਸੌਖਾ ਸਿੱਖਣਾ ਤਾਂ ਫਿਰ ਇੱਟਾਂ ਵਾਲਾ ਸਭ ਤੋਂ ਸੌਖਾ। ਇਹ 'ਚ ਕੋਈ ਦਿਮਾਗ ਦੀ ਬਹੁਤੀ ਵਰਤੋਂ ਨਹੀਂ ਹੈ, ਹੱਥ ਦੀ ਸਿਰਫ ਸਫਾਈ ਲਿਆਉਣ ਦੀ ਗੱਲਬਾਤ ਆ। ਥੋੜ੍ਹਾ ਜਿਹਾ ਇਹ 'ਚ ਕੋਈ ਦਿਮਾਗ ਨਹੀਂ ਲੱਗਦਾ, ਸਿਰਫ ਹੱਥ ਦੀ ਸਫਾਈ ਹੈ ਇਹ 'ਚ ਤਾਂ। ਤੇ ਇਹ ਵੀ ਤੁਸੀਂ ਸਿੱਖ ਕੇ ਆ ਸਕਦੇ ਜੇ ਜਿਵੇਂ। ਤੇ ਜਿਹੜਾ ਚਲੋ ਕੋਈ ਬਿਜਲੀ ਦਾ ਮਿਸਤਰੀ, ਉਹ ਬਿਜਲੀ ਦਾ ਕਰ ਲਵੇ, ਜਾਂ ਕੋਈ ਪਲੰਬਿੰਗ ਦਾ, ਤੇ ਜਾਂ ਫਿਰ ਇਹ ਰਾਜਗਿਰੀ ਦਾ ਕੰਮ, ਜਾਂ ਫਿਰ ਲੱਕੜ ਦਾ, ਕੋਈ ਨਾ ਕੋਈ ਕੰਮ ਸਿੱਖ ਕੇ ਆਉਣਾ ਚਾਹੀਦਾ ਤੇ ਫੇਰ ਹੀ ਤਰੱਕੀ ਹੁੰਦੀ ਹੈ। ਤੇ ਸਕਿੱਲ ਦਾ ਹੀ ਇੱਥੇ ਕੰਮ ਆ, ਹੋਰ ਕੋਈ ਕੰਮ ਨਹੀਂ। ਜੇ ਤੁਸੀਂ ਸਕਿੱਲ ਨਹੀਂ, ਮੰਨ ਲਓ ਉਵੇਂ ਫਰੈਸ਼ ਆਉਂਦੇ ਜੇ, ਤੇ ਫਿਰ ਤੁਹਾਨੂੰ ਲੇਬਰ ਕਰਨੀ ਪੈਣੀ ਆ, ਤੇ ਲੇਬਰ ਵੀ ਬਹੁਤ ਜ਼ਿਆਦਾ ਟਾਈਮ ਕਰਨੀ ਪੈਣੀ, ਕਿਉਂਕਿ ਇੱਥੇ ਇੰਨੀ ਜਲਦੀ ਕੰਮ ਨਹੀਂ ਸਿੱਖਿਆ ਜਾਂਦਾ। ਬਾਕੀ ਇਹ ਤੇ ਤੁਹਾਨੂੰ ਆਪਾਂ ਤਾਂ ਦੱਸਤੀ ਰਾਜਗਿਰੀ ਮਿਸਤਰੀ ਦੀ, ਬ੍ਰਿਕ ਵਰਕ ਦੇ ਕੰਮ ਦੀ, ਠੀਕ ਆ। ਲੇਬਰ ਨੂੰ ਮਿਨੀਮਮ ਇਹਦੇ 'ਚ ਸੱਤਰ ਪਾਉਂਡ ਤੋਂ ਲੈ ਕੇ ਅੱਸੀ ਨੱਬੇ, ਜਿਵੇਂ ਦਾ ਕੋਈ ਕੰਮ ਕਰਦਾ। ਕਈ ਨਵੇਂ ਬੰਦਿਆਂ ਨੂੰ ਵੀ ਜ਼ਿਆਦਾ ਪੈਸੇ, ਸਾਨੂੰ ਵੀ ਜਦੋਂ ਲੋੜ ਹੁੰਦੀ ਅਸੀਂ ਬੰਦਾ ਲੈ ਕੇ ਆਉਂਦੇ ਹਾਂ ਤੇ ਅਸੀਂ ਉਹਦੀ ਮਿਹਨਤ ਦੇ ਹਿਸਾਬ ਨਾਲ ਉਹਨੂੰ ਪੈਸੇ ਦਿੰਦੇ ਹਾਂ। ਕਈ ਤਾਂ ਬੰਦੇ ਦਿਮਾਗ ਦਾ ਯੂਜ਼ ਕਰਦੇ ਤੇ ਵੈਸੇ ਵੀ ਤਕੜੇ ਹੁੰਦੇ ਸਰੀਰੋਂ ਵੀ ਤੇ ਦਿਮਾਗ ਵੀ ਹੁੰਦਾ, ਤੇ ਫਿਰ ਉਹ ਕੰਮ ਵਧੀਆ ਕਰਦੇ ਤੇ ਫਿਰ ਉਸ ਹਿਸਾਬ ਨਾਲ ਉਹਨਾਂ ਨੂੰ ਪੈਸੇ ਦੇਈਦੇ, ਠੀਕ ਆ। ਤੇ ਕਈ ਫਿਰ ਕੰਮ ਜੋਗੇ ਵੀ ਨਹੀਂ ਹੁੰਦੇ ਤੇ ਦਿਮਾਗ ਵੀ ਨਹੀਂ ਹੁੰਦਾ, ਫਿਰ ਦੋਵੇਂ ਕੰਮ, ਤੇ ਫਿਰ ਉਸ ਹਿਸਾਬ ਨਾਲ ਪੈਸੇ ਮਿਲਦੇ ਆ। ਤੇ ਬਾਕੀ ਤੁਹਾਨੂੰ ਇੱਕ ਗੱਲ ਸੌਰੀ ਦੱਸਣ ਦਾ ਯਾਦ ਹੀ ਨਹੀਂ ਰਿਹਾ, ਇੱਥੇ ਜਿਹੜਾ ਇਹ ਕੰਮ ਇਹਦੇ 'ਚ ਕੋਈ ਘੰਟਿਆਂ ਦਾ ਹਿਸਾਬ ਨਹੀਂ, ਇਹ 'ਚ ਦਿਹਾੜੀ ਦਾ ਹਿਸਾਬ ਕਿਤਾਬ ਜੇ। ਯੂਕੇ ਦਾ ਇਹ ਸਿਸਟਮ ਜਿਹੜਾ ਕੰਸਟਰਕਸ਼ਨ ਵਰਕ ਹੈ ਨਾ, ਇਹ ਕੰਪਨੀਆਂ 'ਚ ਹੁੰਦਾ ਦਿਹਾੜੀ ਦਾ, ਸੌਰੀ ਘੰਟਿਆਂ ਦਾ। ਤੇ ਬਾਕੀ ਜੇ ਆਪਾਂ ਬਾਹਰ ਬਿਲਡਰਾਂ ਨਾਲ ਕਰਦੇ ਹਾਂ ਤੇ ਇਹਦੇ 'ਚ ਦਿਹਾੜੀ ਦਾ ਹੀ ਹੁੰਦਾ, ਤੇ ਕੰਪਨੀਆਂ 'ਚ ਘੰਟੇ ਦੇ ਹਿਸਾਬ ਨਾਲ ਮਿਲਦੇ ਆ। ਤੇ ਉਹ ਵੀ ਤੁਹਾਨੂੰ ਇੱਕ ਵੀਡੀਓ ਬਣਾ ਕੇ ਦੱਸਾਂਗੇ, ਉਹ ਘੰਟੇ ਦੇ ਕਿੰਨੇ ਪੈਸੇ ਆ ਤੇ ਕੀ ਸਿਸਟਮ, ਕਿਵੇਂ ਆਪਾਂ ਕੰਪਨੀ ਜਾ ਸਕਦੇ, ਉਹ ਨੈਕਸਟ ਵੀਡੀਓ ਤੁਹਾਨੂੰ ਬਣਾ ਕੇ ਦੱਸਾਂਗੇ, ਕਿਉਂਕਿ ਵੀਡੀਓ ਬਹੁਤ ਲੰਬੀ ਹੋਈ ਨਹੀਂ। ਅੱਜ ਤੁਹਾਨੂੰ ਆਪਾਂ ਬਿਲਡਰਾਂ ਦਾ ਹੀ ਕੰਮ ਦੱਸਾਂਗੇ ਤੇ ਇਹਦੇ ਵਿੱਚ ਬਰਿੱਕੀ ਦਾ ਤੇ ਬਿਲਡਰ ਦਾ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਬਿਲਡਰ ਕਿੰਨੇ ਪੈਸੇ ਦਿੰਦੇ ਆ ਮਿਨੀਮਮ ਨਵੇਂ ਬੰਦੇ ਨੂੰ। ਜਿਹੜਾ ਨਵਾਂ ਬੰਦਾ ਆਉਂਦਾ ਨਾ, ਤੇ ਉਹਦੇ ਦੋਸਤੋ ਪਹਿਲੋਂ ਦਿਹਾੜੀ ਜ਼ਿਆਦੀ ਸੀ, ਹੁਣ ਕੰਮ ਘੱਟ ਗਏ ਤੇ ਹੁਣ ਪੇ ਰੇਟ ਹੋ ਗਏ ਘੱਟ। ਤੇ ਹੁਣ ਬਿਲਡਰ ਮਤਲਬ ਸੱਠ ਪਾਉਂਡ ਤੋਂ ਸਟਾਰਟਿੰਗ ਕਰਦੇ ਆ ਕਈ ਤੇ, ਪਰ ਜਿਹੜਾ ਆਪਣੇ ਕੋਲ ਆਉਂਦਾ ਭਾਵੇਂ ਉਹ ਨਵਾਂ, ਤੇ ਆਪਾਂ ਉਹਨੂੰ ਸੱਤਰ ਪਾਉਂਡ ਦਿੰਦੇ ਮਿਨੀਮਮ, ਸੱਤਰ ਪਾਉਂਡ ਤੋਂ ਸਟਾਰਟਿੰਗ ਤੇ। ਜੇ ਕੋਈ ਚੰਗਾ ਕੰਮ ਕਰਦਾ ਤੇ ਫਿਰ ਉਹਨੂੰ ਅੱਸੀ ਵੀ ਦੇ ਦਈਦੇ, ਜੇ ਵਧੀਆ ਆਪਣੇ ਮਨਪਸੰਦ ਦਾ ਕੰਮ ਕਰਦਾ ਤੇ, ਠੀਕ ਆ। ਤੇ ਫਿਰ ਹੌਲੀ ਹੌਲੀ ਜਦੋਂ ਬੰਦਾ ਟ੍ਰੇਨਡ ਹੁੰਦਾ ਜਾਂਦਾ, ਥੋੜਾ ਬਹੁਤ ਕੰਮ ਹੱਥ ਮਾਰਨ ਲੱਗ ਪੈਂਦਾ, ਫਿਰ ਉਸ ਹਿਸਾਬ ਨਾਲ ਵੱਧਦੇ ਜਾਂਦੇ ਆ ਨੱਬੇ, ਸੌ ਇਦਾਂ। ਤੇ ਫਿਰ ਥੋੜਾ ਜਦੋਂ ਕੰਮ ਹੱਥ ਪਾਉਣ ਲੱਗ ਪੈਂਦਾ ਕੱਲਾ, ਫਿਰ ਸੌ ਤੋਂ ਉੱਪਰ ਹੋ ਜਾਂਦਾ, ਇੱਕ ਸੌ ਦਸ, ਇੱਕ ਸੌ ਵੀਹ ਇਦਾਂ। ਤੇ ਜਦੋਂ ਪ੍ਰੋਪਰ ਬਣ ਜਾਂਦਾ ਨਾ ਮਿਸਤਰੀ ਪੂਰਾ ਪ੍ਰੋਪਰ, ਤੇ ਇਹਦੀ ਮੈਕਸਿਮਮ ਜਿਹੜੀ ਹੈਗੀ ਆ, ਜਿਹੜੇ ਇਹਦੇ ਚ ਪੈਸੇ ਬਣਦੇ, ਉਹ ਤਕਰੀਬਨ ਡੇਢ ਸੌ ਪਾਉਂਡ ਚੰਗਾ ਜਦੋਂ ਮਿਸਤਰੀ ਪੂਰਾ ਪ੍ਰੋਪਰ ਬਣ ਜਾਂਦਾ ਉਹ ਕਿਸੇ ਵੀ ਕੰਮ ਦਾ, ਮੰਨ ਲਓ ਬਿਜਲੀ ਦਾ ਬਣ ਜਾਂਦਾ ਜਾਂ ਫਿਰ ਕੋਈ ਪਲੰਬਿੰਗ ਦੇ ਕੰਮ ਦਾ ਬਣ ਜਾਂਦਾ ਜਾਂ ਫਿਰ ਕੋਈ ਪਲਸਤਰ ਵਗੈਰਾ, ਪੂਰਾ ਪ੍ਰੋਪਰ ਜਦੋਂ ਮਿਸਤਰੀ ਬਣ ਜਾਂਦਾ ਤੇ ਫਿਰ ਡੇਢ ਸੌ ਪਾਉਂਡ ਉਹਦੀ ਦਿਹਾੜੀ ਹੋ ਜਾਂਦੀ ਹੈ। ਤੇ ਨਵੇਂ ਬੰਦੇ ਦੀ ਸਟਾਰਟਿੰਗ ਤੁਹਾਨੂੰ ਦੱਸਤਾ ਵੀ ਸੱਤਰ ਕੁ ਪਾਉਂਡ ਤੋਂ ਸਟਾਰਟਿੰਗ ਆ, ਠੀਕ ਆ। ਤੇ ਇਹਦੇ 'ਚ ਕੋਈ ਘੰਟਿਆਂ ਵਾਲਾ ਹਿਸਾਬ ਕਿਤਾਬ ਨਹੀਂ, ਬਿਲਡਰਾਂ ਦਾ ਜਿਹੜਾ ਕੰਮ ਆ ਇਹਦੇ 'ਚ ਦਿਹਾੜੀ ਦੇ ਹਿਸਾਬ ਨਾਲ ਪੈਸੇ ਮਿਲਦੇ ਆ। ਸਾਰੇ ਤਕਰੀਬ ਸਾਰੇ ਬਿਲਡਰਾਂ ਦਾ ਹੀ ਇਹੋ ਸਿਸਟਮ ਆ, ਇਹ ਯੂਕੇ ਦਾ ਸਿਸਟਮ ਹੀ ਐਵੇਂ ਦਾ। ਇਹ 'ਚ ਬਿਲਡਿੰਗ ਵਰਕ 'ਚ ਜਿਹੜਾ ਨਾ, ਇਹ ਜਿਹੜਾ ਆਪਾਂ ਪ੍ਰਾਈਵੇਟ ਕੰਮ ਕਰਦੇ ਆ, ਇਹਦੇ 'ਚ ਆਪਾਂ ਨੂੰ ਦਿਹਾੜੀ ਦੇ ਹਿਸਾਬ ਨਾਲ ਹੀ ਮਿਲਦੇ ਆ। ਤੇ ਕਈ ਬੰਦੇ ਦੋਸਤੋ ਬੜੇ ਤਕੜੇ ਹੁੰਦੇ ਮੁੰਡੇ ਕਈ ਨਾ, ਜਿਨ੍ਹਾਂ ਨੇ ਇੰਡੀਆ ਕੰਮ ਕੀਤੇ ਹੁੰਦੇ ਪੂਰੇ ਵਧੀਆ, ਆਪਣੇ ਘਰਾਂ ਦੇ ਪੂਰੀਆਂ ਮਿਹਨਤਾਂ ਲਾਉਂਦੇ ਆ ਤੇ ਮਾਲ ਡੰਗਰ ਸਾਂਭਦੇ ਆ ਤੇ ਖੇਤੀਬਾੜੀ ਦਾ ਕੰਮ ਕੀਤਾ ਹੁੰਦਾ ਜਿਨ੍ਹਾਂ ਨੇ, ਤੇ ਸ਼ੌਂਕ ਵੀ ਹੁੰਦਾ। ਤੇ ਉਹ ਫਿਰ ਜਿਵੇਂ ਮੰਨ ਲਓ ਬਿਲਡਰਾਂ ਨਾਲ ਜਾਂਦੇ ਜਾਂ ਫਿਰ ਥੋੜਾ ਬ੍ਰਿਕੀਆਂ ਦਾ ਰੇਟ ਥੋੜਾ ਜ਼ਿਆਦਾ ਹੁੰਦਾ, ਕਿਉਂਕਿ ਉਹਨਾਂ ਦਾ ਕੰਮ ਹਾਰਡ ਹੁੰਦਾ। ਜਿਹੜੇ ਰਾਜਗੀਰੀ ਵਾਲੇ ਮਿਸਤਰੀ ਜਿਹੜੇ ਲੈ ਕੇ ਆਉਂਦੇ ਨਾ ਲੇਬਰ, ਉਹ ਥੋੜੇ ਜ਼ਿਆਦਾ ਪੈਸੇ ਦਿੰਦੇ ਆ। ਹੁਣ ਤਾਂ ਚਲੋ ਘਟ ਗਏ, ਪਰ ਪਹਿਲੋਂ ਤਾਂ ਉਹਨਾਂ ਦਾ ਜਿਹੜਾ ਲੇਬਰ ਦਾ ਹੀ ਘੱਟੋ ਘੱਟ ਨੱਬੇ ਪਾਉਂਡ ਹੁੰਦੇ ਸੀ। ਤੇ ਥੋੜਾ ਜਿਹੜਾ ਵਧੀਆ ਕੰਮ ਕਰਦਾ ਸੀ, ਕਈ ਮੁੰਡੇ ਭੱਜ ਭੱਜ ਕੇ ਕੰਮ ਕਰਦੇ, ਉਹਨੂੰ ਫਿਰ ਸੌ ਪਾਉਂਡ ਵੀ ਦਿੰਦੇ ਸੀ, ਕਿਉਂਕਿ ਸਾਡੇ ਬੰਦੇ ਕੰਮ ਕਰਦੇ ਰਹੇ ਆ ਤੇ ਆਪਾਂ ਨੂੰ ਪਤਾ ਵਾ। ਤੇ ਇਹ ਆਪਾਂ ਦੋਸਤੋ ਪੂਰਾ ਐਕਸਪੀਰੀਅੰਸ ਤੁਹਾਨੂੰ ਦੱਸਣ ਡਿਆ, ਇਹ ਨਹੀਂ ਵੀ ਸੁਣੀਆਂ ਸੁਣਾਈਆਂ ਗੱਲਾਂ। ਹੁਣ ਅੱਜ ਕੱਲ੍ਹ ਮੁੰਡੇ ਆਉਂਦੇ ਏਅਰਪੋਰਟ ਤੋਂ ਆਉਂਦੇ ਵੀਡੀਓ ਬਣਾਉਣੀਆਂ ਸਟਾਰਟ ਕਰ ਦਿੰਦੇ, ਉਹਨਾਂ ਨੂੰ ਆਪਣਾ ਤੇ ਅਜੇ ਕੰਮ ਨਹੀਂ ਮਿਲਿਆ ਹੁੰਦਾ, ਨਾ ਕੋਈ ਨੌਲੇਜ ਹੁੰਦੀ, ਤੇ ਉਹ ਲੋਕਾਂ ਨੂੰ ਸਮਝਾਉਣ ਡਏ ਹੁੰਦੇ ਆ ਵੀ ਇੱਥੇ ਆਹ ਸਿਸਟਮ ਆ ਤੇ ਇੱਥੇ ਇੰਨੇ ਪੈਸੇ। ਆਪਣਾ ਉਹ ਸਿਸਟਮ ਨਹੀਂ ਆ, ਇਹ ਹੰਡਰਡ ਪਰਸੈਂਟ ਰਿਐਲਿਟੀ ਆ। ਤੇ ਜਿਹੜਾ ਆਪਾਂ ਕੰਮ ਕਰਦੇ ਆ, ਆਪਾਂ ਆਪਦਾ ਕੰਮ ਕਰਦੇ ਆ ਤੇ ਉਹ ਤੁਹਾਨੂੰ ਦੱਸਣ ਡਏ ਆ। ਨੌਲੇਜ ਬਿਲਕੁਲ ਇਹ 'ਚ ਕੋਈ ਫੇਕ ਨਹੀਂ ਆ, ਹੰਡਰਡ ਪਰਸੈਂਟ ਰੀਅਲ ਆ ਇਹ ਜੋ ਇੱਥੇ ਬਣਦਾ। ਇੱਥੇ ਤੁਹਾਨੂੰ ਦੱਸਤਾ ਹੁਣ ਵੀ ਜਿਹੜਾ ਨਵਾਂ ਬੰਦਾ ਉਹਦੀ ਤਕਰੀਬਨ ਸੱਤਰ ਕੁ ਪਾਉਂਡ ਤੋਂ ਸੱਠ ਤੋਂ ਸੱਤਰ ਦੇ ਵਿੱਚ ਸਟਾਰਟਿੰਗ ਹੁੰਦੀ ਹੈ, ਠੀਕ ਆ। ਤੇ ਹੌਲੀ ਹੌਲੀ ਜਿਉਂ-ਜਿਉਂ ਬੰਦਾ ਕੰਮ ਸਿੱਖਦਾ ਵਾ ਤੇ ਫਿਰ ਵੱਧਦਾ ਜਾਂਦਾ। ਤੇ ਬਾਕੀ ਆਪੋ ਆਪਣੇ ਦਿਮਾਗ ਤੇ ਡਿਪੈਂਡ ਆ, ਕਈ ਤਾਂ ਕੰਮ ਬਹੁਤ ਜਲਦੀ ਸਿੱਖ ਜਾਂਦੇ ਤੇ ਕਈ ਫਿਰ ਨਹੀਂ ਸਿੱਖਿਆ ਜਾਂਦਾ। ਇਹ ਵੀ ਵੇਖੋ, ਇਹ ਮਾਲਕ ਦੇ ਰੰਗ, ਜਿਵੇਂ ਕਿਸੇ ਨੂੰ ਦਿਮਾਗ ਦਿੱਤਾ ਵਾਹਿਗੁਰੂ ਨੇ, ਉਸ ਹਿਸਾਬ ਨਾਲ ਕੰਮ ਚੱਲਦਾ। ਤੇ ਬਾਕੀ ਮੈਂ ਤਾਂ ਇਹੋ ਕਹਿਣਾ ਚਾਹੁੰਦਾ ਵੀ ਜਦੋਂ ਕਿਸੇ ਨੇ ਇੰਡੀਆ ਤੋਂ ਆਉਣਾ, ਪਹਿਲੋਂ ਸਾਲ ਇੱਕ ਕੰਮ ਸਿੱਖੋ ਕੋਈ ਨਾ ਕੋਈ, ਤੇ ਜੇ ਤਰੱਕੀ ਕਰਨੀ ਆ ਤੇ ਜੇ ਇੱਥੇ ਆਣ ਕੇ ਲੇਬਰ ਤੋਂ ਬਚਣਾ ਤੇ ਲੇਬਰ ਤਾਂ ਫਿਰ ਵੀ ਕਰਨੀ ਪਊ। ਮੰਨ ਲਓ ਉਵੇਂ ਤੁਹਾਨੂੰ ਦੋ ਤਿੰਨ ਸਾਲ ਕਰਨੀ ਪੈਣੀ ਆ ਤੇ ਐਵੇਂ ਤੁਸੀਂ ਛੇ ਮਹੀਨਿਆਂ ਟ੍ਰੇਨਡ ਹੋ ਜਾਓਗੇ, ਠੀਕ ਆ। ਤੇ ਕੋਈ ਨਾ ਕੋਈ ਕੰਮ ਸਿੱਖ ਕੇ ਆਓ, ਸਕਿੱਲ ਦਾ ਹੀ ਇੱਥੇ ਇੱਥੇ ਨਹੀਂ ਕਿਸੇ ਵੀ ਕੰਟਰੀ ਤੁਸੀਂ ਜਾ ਰਹੇ, ਸਕਿੱਲ ਦਾ ਹੀ ਮੁੱਲ ਪੈਣਾ ਵਾ, ਤੇ ਨਹੀਂ ਤਾਂ ਲੇਬਰ ਹੀ ਕਰਨੀ ਪੈਣੀ ਆ। ਤੇ ਲੇਬਰ ਦਾ ਤੁਹਾਨੂੰ ਪਤਾ ਕੰਮ ਫਿਰ ਹਾਰਡ ਹੀ ਆ, ਖਾਸ ਕਰਕੇ ਇੱਥੇ ਤਾਂ ਬਹੁਤ ਹਾਰਡ ਆ, ਕਿਉਂਕਿ ਇੱਥੇ ਕੰਸਟਰਕਸ਼ਨ ਦਾ ਜ਼ਿਆਦਾ ਕੰਮ ਇਹੋ ਹੀ ਕੰਮ ਆ, ਬਿਲਡਿੰਗ ਵਰਕ ਦਾ। ਤੇ ਇਹਦੇ 'ਚ ਤੁਹਾਨੂੰ ਪਤਾ ਮਿਹਨਤ ਤਾਂ ਫਿਰ ਕਰਨੀ ਪੈਂਦੀ। ਤੇ ਬਾਕੀ ਇਹ ਆ ਵੀ ਜੇ ਤੁਸੀਂ ਉੱਥੋਂ ਕੰਮ ਸਿੱਖ ਕੇ ਆਉਂਦੇ ਜੇ ਤੇ ਫਿਰ ਮੈਂ ਤੁਹਾਨੂੰ ਆਪਣੀ ਗੱਲ ਦੱਸਦਾ, ਜਦੋਂ ਮੈਂ ਇੱਥੇ ਆਇਆ ਨਾ ਯੂਕੇ 'ਚ, ਤੇ ਪਹਿਲੇ ਦਿਨ ਅਸੀਂ ਬਿਲਡਰ ਨਾਲ ਗਏ, ਅਸੀਂ ਦੋ ਜਣੇ ਹਾਂ ਤੇ ਤਕਰੀਬਨ ਇਕੱਠੇ ਹੀ ਆਏ ਹਾਂ। ਤੇ ਉਹਨੇ ਸਾਨੂੰ ਜਦੋਂ ਅਸੀਂ ਗਏ ਪਹਿਲੇ ਦਿਨ ਤੇ ਉਹਨੇ ਸਾਨੂੰ ਪੁੱਛਿਆ ਵੀ ਇੰਡੀਆ ਕੀ ਕੰਮ ਕਰਦੇ, ਤੇ ਮੈਂ ਉਹਨੂੰ ਕਿਹਾ ਮੈਂ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਬਿਜਲੀ ਦਾ। ਤੇ ਉਹ ਕਹਿੰਦਾ ਵੀ ਲਾਈਟਾਂ ਲਾ ਲੇਗਾ? ਮੈਂ ਕਿਹਾ ਲਾ ਲੂੰਗਾ। ਤੇ ਤੀਹ ਚਾਲੀ ਲਾਈਟਾਂ ਲਾਉਣ ਵਾਲੀਆਂ ਸੀ ਸੀਲਿੰਗ ਦੀਆਂ, ਸਪੋਰਟ ਲਾਈਟਾਂ ਤੇ ਉਹਨੇ ਮੈਨੂੰ ਦੇ ਦਿੱਤੇ ਟੂਲ, ਕਟਰ ਵਗੈਰਾ, ਸਕਰੂ ਡਰਾਈਵਰ, ਤੇ ਕਹਿੰਦਾ ਵੀ ਆਹ ਲਾਈਟਾਂ ਲਾ ਤੂੰ ਤੇ ਕਨੈਕਸ਼ਨ ਕਰ ਦੇ। ਤੇ ਦੂਜੇ ਮੇਰੇ ਨਾਲ ਦੇ ਨੂੰ ਫਿਰ ਉਹਨੇ ਨੀਆਂ ਪਟਾਉਣ ਲਾਤਾ, ਕਿਉਂਕਿ ਉਹਨੂੰ ਪੁੱਛਿਆ ਤੇ ਉਹ ਕਹਿੰਦਾ ਵੀ ਮੈਂ ਤਾਂ ਖੇਤੀਬਾੜੀ ਦਾ ਕੰਮ ਕਰਦਾ ਜਾਂ ਮਾਲ ਡੰਗਰ ਦਾ। ਤੇ ਉਹਨੇ ਉਹਨੂੰ ਕਹੀ ਫੜਾ ਕੇ ਤੇ ਨੀਆਂ ਪਟਾਉਣ ਲਾਤਾ, ਤੇ ਉਹ ਉਹ ਫਿਰ ਕੰਮ ਹਾਰਡ ਸੀ। ਤੇ ਮੈਂ ਉਹਨੂੰ ਕਿਹਾ ਵੀ ਮੈਂ ਪਲਸਤਰ ਵੀ ਕਰ ਲੈਣਾ, ਵੀ ਉਹ ਕਹਿੰਦਾ ਹੋਰ ਕਿਹੜਾ ਕੰਮ ਕਰ ਲੇਗਾ? ਮੈਂ ਕਿਹਾ ਮੈਂ ਪਲਸਤਰ ਵੀ ਕਰ ਲੂੰਗਾ। ਤੇ ਫਿਰ ਲਾਈਟਾਂ ਲਾ ਕੇ ਦੋ ਤਿੰਨ ਦਿਨ ਫਿਰ ਅੱਗੇ ਮੈਂ ਪਲਸਤਰ ਦਾ ਵੀ ਥੋੜ੍ਹਾ ਬਹੁਤ ਕਰ ਲੈਂਦਾ ਰਿਹਾ, ਤੇ ਵਧੀਆ ਉਹਨੂੰ ਪਸੰਦ ਆਇਆ। ਤੇ ਮਿਸਤਰੀ ਦਾ ਇਹ ਹੁੰਦਾ ਵੀ ਜੇ ਤੁਸੀਂ ਕੰਮ ਸਿੱਖਿਆ ਨਾ ਉੱਥੋਂ ਇੰਡੀਆ ਤੋਂ, ਤੇ ਫਿਰ ਤੁਹਾਡੇ ਲਈ ਈਜ਼ੀ ਹੋ ਜਾਊਗਾ ਤੇ ਜਲਦੀ ਸਿੱਖ ਜਾਓਗੇ ਤੇ ਇੱਜ਼ਤ ਵੀ ਵੱਧ ਤੇ ਪੈਸੇ ਵੀ ਜ਼ਿਆਦਾ ਬਣਨਗੇ, ਠੀਕ ਆ। ਤੇ ਫਿਰ ਹੌਲੀ ਹੌਲੀ ਜਿਉਂ-ਜਿਉਂ ਤੁਸੀਂ ਕੰਮ ਸਿੱਖਦੇ ਜੇ ਤੇ ਫਿਰ ਤੇ ਲੇਬਰ ਦਾ ਕੰਮ ਵੀ ਹੁਣ ਤਾਂ ਯੂਕੇ 'ਚ ਬਹੁਤ ਘੱਟ ਗਿਆ, ਹੁਣ ਤਾਂ ਕੰਮ ਮਿਲਦਾ ਨਹੀਂ। ਤੇ ਪਹਿਲਾਂ ਜਦੋਂ ਅਸੀਂ ਆਏ ਹਾਂ ਉਦੋਂ ਤੇ ਬਹੁਤ ਸੀ, ਤੇ ਹੁਣ ਸਾਰਿਆਂ ਨੂੰ ਕੰਮ ਵੀ ਨਹੀਂ ਮਿਲਦਾ। ਤੇ ਹੁਣ ਇਹ ਆ ਵੀ ਮਿਸਤਰੀਆਂ ਦੀ ਮੰਗ ਸਦਾ ਹੀ ਪੂਰੀ ਰਹਿੰਦੀ ਹੈ, ਮਿਸਤਰੀ ਜਿੰਨੇ ਵੀ ਹੋਣ ਓਨੇ ਹੀ ਥੋੜ੍ਹੇ। ਤੇ ਹਾਂ ਗੱਲਬਾਤ ਜੇ ਦੋਸਤੋ, ਤੇ ਜਦੋਂ ਵੀ ਕਿਸੇ ਨੇ ਆਉਣਾ ਵਾ ਤੇ ਕੰਮ ਪਹਿਲੋਂ ਸਿੱਖ ਕੇ ਆਇਆ ਕਰੋ, ਕੋਈ ਨਾ ਕੋਈ ਸਕਿੱਲ ਹੋਣੀ ਚਾਹੀਦੀ ਤੁਹਾਡੇ ਕੋਲ, ਬਹੁਤ ਜ਼ਰੂਰੀ। ਜੇ ਤੁਹਾਨੂੰ ਕੋਈ ਕੰਮ ਆਉਂਦਾ ਤੇ ਫਿਰ ਤੁਹਾਡੇ ਪੈਸੇ ਵੀ ਵਧੀਆ ਬਣਨਗੇ ਤੇ ਤੁਹਾਡੀ ਜਾਨ ਵੀ ਸੌਖੀ ਰਹੂ ਤੇ ਜ਼ਿਆਦਾ ਹਾਰਡ ਵਰਕ ਵੀ ਨਹੀਂ ਕਰਨਾ ਪਊਗਾ। ਤੇ ਦੋਸਤੋ, ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਤੇ ਹੁਣ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। ਓਕੇ ਫਿਰ ਬਾਏ ਬਾਏ। ਤੇ ਮੈਂ ਮੈਨੂੰ ਆਸ ਆ ਗਈ ਇਹ ਵੀਡੀਓ ਤੋਂ ਤੁਹਾਨੂੰ ਕਾਫੀ ਨੌਲੇਜ ਮਿਲੂਗੀ, ਜਿੰਨੇ ਤਾਂ ਇਹ ਪੂਰੀ ਵੀਡੀਓ ਵੇਖੀ ਉਹਨੂੰ ਤਾਂ ਕਾਫੀ ਨੌਲੇਜ ਮਿਲੂਗੀ, ਠੀਕ ਆ। ਤੇ ਬਾਕੀ ਤੁਹਾਨੂੰ ਦੱਸ ਹੀ ਦਿੱਤਾ। ਓਕੇ ਬਾਏ, ਟਾਟਾ, ਫਿਰ ਮਿਲਦੇ ਹਾਂ ਨੈਕਸਟ ਵੀਡੀਓ 'ਚ, ਬਾਏ ਬਾਏ।